ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ।
ਸਿੱਧਾ ਦੇਖ ਕੇ ਜੀ।
ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ।
ਤੁਸੀਂ ਕਰੋ ਥੋੜੀ ਜਿਹੀ ਨੀਚੇ।
ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ੍ਹ ਦਾ, ਜੋ ਕੱਲ੍ਹ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ।
ਕੀ ਅਦ- ਅਦਾਲਤ ਵੱਲੋਂ ਕੋਈ ਮੰਗ ਕੀਤੀ ਗਈ ਹੈ?
ਕੀ ਤੁਸੀਂ
ਕੇਂਦਰ ਸਰਕਾਰ ਨੂੰ ਵੀ ਰਿਪੋਰਟ ਕਰ ਦਿੱਤੀ ਗਈ ਹੈ ਵੀ ਤੁਸੀਂ ਫਾਂਸੀ ਨਹੀਂ ਦੇ ਰਹੇ, ਕੋਈ ਏਦਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ?
ਹਾਂਜੀ ਸਰ, ਉਹ ਕੱਲ੍ਹ ਨੂੰ ਪਤਾ ਲੱਗ ਸਕਦਾ ਜੀ, ਕੱਲ੍ਹ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ।
ਵਕੀਲ ਸਾਹਿਬ, ਜਿਸ ਤਰ੍ਹਾਂ ਤੁਹਾਡੀ ਮੁਲਾਕਾਤ ਹੋਈ, ਤੁਸੀਂ ਅਹ, ਭਾਈ ਬਲਵੰਤ ਸਿੰਘ ਰਾਜੋਆਣਾ ਦੇ ਵਕੀਲ ਹੋਇਆ ਜੀ, ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿਤੇ ਨਾ ਕਿਤੇ ਮੰਗਿਆ ਮੰਗ ਕੀਤੀ ਹੈ ਵੀ ਜਾਂ ਫਾਂਸੀ ਹੋਣੀ ਚਾਹੀਦਾ ਜਾਂ ਕੋਈ ਵੀ ਸਜ਼ਾ ਦਾ ਐਲਾਨ ਕੀਤਾ ਹੈ, ਕਿ ਆਖਰਕਾਰ ਇਸ ਪਹਿਲ ਨੂੰ ਲੈ ਕੇ ਕੋਈ ਉਹਨਾਂ ਨਾਲ ਰਾਜੋਆਣਾ ਨਾਲ ਗੱਲਬਾਤ ਹੋਈ ਹੈ ਵੀ ਕੋਈ ਇਸ ਮਸਲੇ ਨੂੰ ਲੈ ਕੇ?
ਹਾਂਜੀ। ਹਾਂਜੀ, ਉਹ ਕੱਲ੍ਹ ਤੇ ਰੱਖਿਆ ਗਿਆ ਜੀ, ਕੱਲ੍ਹ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ।
ਅੱਛਾ,
ਬਾਕੀ ਹਲੇ ਇਸ ਬਾਰੇ ਗੱਲ ਨਹੀਂ ਹੋ ਸਕਦੀ।
ਪੌਣਾ ਪੌਣਾ ਘੰਟਾ ਪੌਣਾ ਘੰਟਾ ਮੁਲਾਕਾਤ ਦੇ ਵਿੱਚ ਜੀ ਆਪਾਂ ਦੇਖੀਏ,
ਲਗਾਤਾਰ ਬਲਵੰਤ ਸਿੰਘ ਰਾਜੋਆਣਾ ਵੀ ਕਹਿੰਦੇ
ਹਾਂਜੀ
ਪੌਣਾ ਘੰਟਾ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਹੋਰ ਜਿਹੜੇ ਨੁਮਾਇੰਦੇ ਸਭਾ ਮੌਜੂਦ ਸਨ, ਉਹਦੇ ਵਿੱਚ ਕੋਈ ਗੱਲਬਾਤ, ਕੋਈ ਕੁਝ ਦਿੱਤਾ ਹੋਵੇ ਜਾਂ ਸਰੋਪਾ ਜਾਂ ਕੋਈ ਪ੍ਰਸ਼ਾਦ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੁਛ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ, ਉਹਨਾਂ ਦੀ ਸਿਹਤ ਬਾਰੇ ਸਾਰਾ ਕੁਛ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ।
ਅੱਛਾ ਜੀ।
ਅਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ ਹੋਈ ਹੈ ਜੀ। ਅਤੇ ਕੇਸ ਦਾ ਜੀ ਮੇਰੀ ਰਿਕੁਐਸਟ ਹੈ ਜੀ ਤਾਂ।
ਕੋਈ ਕੋਈ ਸੁਨੇਹਾ ਵਗੈਰਾ
ਵਕੀ- ਵਕੀਲ ਸਾਹਿਬ,
ਉਹਨਾਂ
ਦਿੱਤਾ
ਖੜ ਜਾਓ। ਵਕੀਲ ਸਾਹਿਬ, ਕਿਸੇ ਤਰੀਕੇ ਦੀ ਮੰਗ ਹੋਈ ਹੈ ਵੀ ਫਾਂਸੀ ਦਿੱਤੀ ਜਾਵੇ ਜਾਂ ਸਾਨੂੰ ਰਿਹਾ ਕੀਤਾ ਜਾਵੇ, ਕੋਈ ਏਦਾਂ ਦੀ ਮੰਗ ਦੀ ਗੱਲ ਹੋਈ?
ਉਹਨਾਂ ਨੇ ਮੰਗ ਕੀਤੀ ਹੈ ਵੀ ਉਹਨਾਂ ਨੇ ਮੰਗ ਕੀਤੀ ਹੈ ਵੀ ਸੁਪਰੀਮ
ਨਾ ਜੀ, ਉਹ ਕੱਲ੍ਹ ਤੇ ਰੱਖਿਆ ਗਿਆ ਸੀ ਜੀ, ਕੱਲ੍ਹ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ ਜੀ।
ਸੰਗ ਸੰਗਤ ਨੂੰ ਕੋਈ ਸੰਦੇਸ਼, ਗੱਲਬਾਤ?
ਅੱਛਾ, ਤੁਸੀਂ
ਸੰਗਤ ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ, ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤਾ।
ਇਸ ਕੇਸ ਨੂੰ ਲੈ ਕੇ, ਸੁਪਰੀਮ ਕੋਰਟ ਦੇ ਕੇਸ ਨੂੰ ਲੈ ਕੇ ਆਪ ਰਾਜੋਆਣਾ ਨੇ ਕੋਈ ਦਖਲ ਦਿੱਤਾ ਵੀ ਹਾਂ ਤੁਸੀਂ ਜਿਹੜਾ ਲਿਖੋ, ਕਿਉਂਕਿ ਉਹਨਾਂ ਨੇ ਮੰਗ ਨਹੀਂ ਕੀਤੀ, ਕਿਉਂਕਿ ਕੇਸ ਦੇ ਆਧਾਰ ਤੇ ਵੀ ਉਹਨਾਂ ਨੇ ਕਿਹਾ ਵੀ ਸੁਪਰੀਮ ਕੋਰਟ ਕੋਈ ਫੈਸਲਾ ਲਵੇ ਜਾਂ ਮੈਨੂੰ ਬਾਹਰ ਕੱਢੇ ਜਾਂ ਕੋਈ ਫਾਂਸੀ ਦੇਵੇ, ਬਜੀ ਕੋਈ ਗੱਲ ਦਾ ਜ਼ਿਕਰ ਕੀਤਾ ਉਹਨਾਂ ਨੇ?
ਹਾਂਜੀ। ਨਹੀਂ ਜੀ, ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ, ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ। ਬਸ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜ੍ਹਦੀ ਕਲਾ ਰਹੇ ਪੰਥ ਦੀ ਜੀ। ਅਤੇ ਜੋ ਵੀ ਉਹ ਹੋਇਆ ਜੀ, ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਛ ਵੀ ਨਹੀਂ ਦੱਸਿਆ ਉਹਨਾਂ ਨੇ ਵੀ ਕੁਛ ਹੋਇਆ।
ਅੱਛਾ, ਮੁਲਾ ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਹੈ, ਤੁਸੀਂ ਅਲੱਗ ਕੀਤੀ ਹੈ ਮੁਲਾਕਾਤ?
ਨਹੀਂ, ਮੈਂ ਅਲੱਗ ਕੀਤੀ।
ਅੱਛਾ, ਬਾਕੀ ਸਾਰਿਆਂ ਦੀ ਇਕੱਠੀ ਹੋਈ ਹੈ।
ਹਾਂਜੀ, ਬਾਕੀ ਨਹੀਂ, ਬਾਕੀ ਨਹੀਂ ਹੋਈ ਜੀ, ਬਾਕੀ ਫਤਿਹ ਸਾਂਝੀ ਹੋਈ ਹੈ ਜੀ, ਬਾਕੀ ਮੁਲਾਕਾਤ ਨਹੀਂ, ਬਾਕੀ ਉਹ ਹੋਈ ਹੈ ਜੀ, ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੀ, ਅਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਅਸੀਂ।
ਹਾਂ।
ਭਰਾਵੋ, ਆਹ ਹੁਣੇ ਹੁਣੇ ਦੇਖ ਰਹੇ ਟੀਵੀ ਤੇ ਪਤਾ ਲੱਗਾ ਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਧਾਮੀ ਸਾਹਿਬ, ਉਹ ਅੱਤਵਾਦੀ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਜੇਲ੍ਹ ਵਿੱਚ ਮਿਲੇ ਨੇ। ਮੈਂ ਪੁੱਛਣਾ ਚਾਹੁੰਦਾ ਵਾਂ, ਅੱਤਵਾਦੀ ਤੋਂ ਅਸੀਂ ਕੀ ਕਰਾਉਣਾ ਵਾ? ਕੱਲ੍ਹ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਨੂੰ। ਇਹ ਐਸਜੀਪੀਸੀ ਡਰਦੀ ਬੜੀ ਹੈ ਅੱਤਵਾਦੀ ਬਲਵੰਤ ਸਿੰਘ ਰਾਜੋਆਣਾ ਤੋਂ। ਪਹਿਲਾਂ ਤਾਂ ਐਸਜੀਪੀਸੀ ਗੋਲਕ ਰਾਹੀਂ ਜਿਹੜੇ ਮਿਸਯੂਜ਼ ਕਰਦੀ ਹੈ ਗੋਲਕ ਦੇ ਪੈਸੇ ਆ, ਉਹ ਵਕੀਲਾਂ ਰਾਹੀਂ ਉਹ ਦੇ ਰਹੀ ਹੈ ਵਕੀਲਾਂ ਨੂੰ ਬਈ ਕੋਰਟ 'ਚ ਵੀ ਲੜੋ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਅੱਤਵਾਦੀ ਬਲਵੰਤ ਸਿੰਘ ਰਾਜੋਆਣਾ ਕੋਈ ਵੀ ਸਾਥ ਨਾ ਦੇਵੇ ਤੇ ਜਿੰਨੇ ਵੀ ਐਸਜੀਪੀਸੀ ਗੁਰਦੁਆਰਾ ਸਾਹਿਬ ਆ, ਉੱਥੇ ਗੋਲਕ 'ਚ ਪੈਸੇ ਨਾ ਪਾਓ, ਕਿਉਂਕਿ ਇਹਨਾਂ ਨੇ ਅਸੀਂ ਤਾਂ ਪਾਉਣੇ ਬੜੇ ਸ਼ਰਧਾ ਨਾਲ, ਦਸ ਪਾਓ, ਵੀਹ ਪਾਓ, ਪੰਜ ਸੌ ਪਾਓ, ਜੋ ਮਰਜ਼ੀ ਪਾਓ, ਲੇਕਿਨ ਇਹ ਉੱਥੋਂ ਕੱਢ ਕੇ ਮਿਸਯੂਜ਼ ਕਰਦੇ ਆ, ਅੱਤਵਾਦੀਆਂ ਲਈ ਪੈਸੇ ਖਰਚਦੇ ਪਏ ਆ। ਇਹ ਬਹੁਤ ਹੀ ਨਿੰਦਾ ਦੀ ਗੱਲ ਆ। ਉਸ ਤੋਂ ਬਾਅਦ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਏਡੀਜੀਪੀ ਜੇਲ੍ਹਾਂ ਪੰਜਾਬ ਨੂੰ, ਵੀ ਇਹ ਕਿਹੜੇ ਨਿਯਮਾਂ ਤਹਿਤ, ਮਰਿਆਦਾ ਤਹਿਤ ਤੁਸੀਂ ਇਹਨੂੰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮਿਲਾ ਰਹੇ ਹੋ, ਅੱਤਵਾਦੀ ਬਲਵੰਤ ਰਾਜੋਆਣਾ ਨੂੰ? ਇਹ ਕਿਹੜਾ ਖੂਨ ਦਾ ਰਿਸ਼ਤਾ ਵਾ? ਤੁਸੀਂ ਕਹਿੰਦੇ ਹੋ ਜੀ ਖੂਨ ਦਾ ਰਿਸ਼ਤਾ ਹੋਊਗਾ ਉਹ ਹੀ ਮਿਲੂਗਾ ਜੀ, ਹੋਰ ਨਹੀਂ ਕੋਈ ਮਿਲੂਗਾ ਜੀ। ਇਸ ਕਰਕੇ ਇਹ ਜਿਹੜੇ ਦੋ ਭੇਦਭਾਵ ਆ ਨਾ, ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਜੇ ਕੋਈ ਬੜਾ ਆਦਮੀ ਜਾ ਰਿਹਾ ਤਾਂ ਉਹਨੂੰ ਮਿਲਾ ਦਿਓ, ਦੂਜੇ ਨੂੰ ਰਹਿਣ ਦਿਓ, ਇਹ ਨਹੀਂ ਗੱਲ ਹੋਣੀ ਚਾਹੀਦੀ। ਮੈਂ ਇਹਦੀ ਆਰਟੀਆਈ ਪਾਉਂਗਾ ਵੀ ਇਹ ਵਾਰ-ਵਾਰ ਇਹ ਅੱਤਵਾਦੀ ਬਲਵੰਤ ਰਾਜੋਆਣਾ ਨੂੰ ਵੀ ਤੀਜੀ ਧਿਰ ਕਿਹੜੀ ਮਿਲਦੀ ਪਈ ਹੈ? ਜਦੋਂ ਇੱਕ ਖੂਨ ਦਾ ਰਿਸ਼ਤੇ ਵਾਲਾ ਹੀ ਮਿਲ ਸਕਦਾ, ਤੁਸੀਂ ਆਪ ਖੁਦ ਕਹਿੰਦੇ ਹੋ, ਇਹ ਬਹੁਤ ਗਲਤ ਗੱਲ ਆ। ਮੈਂ ਇੱਕ ਹੋਰ ਐਸਜੀਪੀਸੀ ਨੂੰ ਸਵਾਲ ਕਰਨਾ ਚਾਹੁੰਦਾ, ਧਾਮੀ ਸਾਹਿਬ ਨੂੰ, ਤੁਸੀਂ ਰਾਜਵੀਰ ਜਵੰਦਾ ਜੀ ਦੇ ਸੰਸਕਾਰ ਤੇ ਗਏ ਹੋ? ਬਿਲਕੁਲ ਨਹੀਂ ਗਏ। ਕਿਆ ਗੱਲ ਕੀ ਹੈ ਬਈ? ਤੇ ਤੁਸੀਂ ਏਡੀਜੀਪੀ ਸਾਹਿਬ ਜਿਹੜੇ ਸ਼ਹੀਦ ਹੋਏ ਨੇ, ਗੋਲੀ ਨਾਲ ਆਤਮ ਹੱਤਿਆ ਕੀਤੀ ਆ ਉਹਨਾਂ ਨੇ, ਉਹਨਾਂ ਦੇ ਘਰੇ ਗਏ ਹੋ? ਨਹੀਂ ਗਏ। ਤੁਸੀਂ ਆਪਣੇ ਅੱਤਵਾਦੀਆਂ ਦੇ ਰਾਗ ਲੱਪੀ ਜਾਂਦੇ ਹੋ। ਅਗਰ ਮੈਂ ਇਹ ਕਹਿਣਾ ਵਾਂ, ਕੱਲ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਆ, ਹਜੇ ਕੋਈ ਫੈਸਲਾ ਨਹੀਂ ਹੋਇਆ ਫਾਂਸੀ ਦਾ। ਤੁਸੀਂ ਤੜਫਲਾਏ ਪਏ ਹੋ, ਮਛਲੀ ਜਿਵੇਂ ਬਾਹਰ ਪਾਣੀ ਚੋਂ ਨਿਕਲਦੀ ਆ, ਤੜਫਦੀ ਪਈ ਆ, ਉਸ ਤਰ੍ਹਾਂ ਤੜਫੀ ਜਾਂਦੇ ਹੋ, ਤੜਫੀ ਜਾਓ। ਇਹ ਅੱਤਵਾਦੀ ਜਿਹੜਾ ਬਲਵੰਤ ਸਿੰਘ ਰਾਜੋਆਣਾ, ਮੈਂ ਬਾਰ-ਬਾਰ ਲੋਕਾਂ ਨੂੰ ਦੱਸਣਾ ਚਾਹੁੰਦਾ, ਇਕੱਲੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸ਼ਹੀਦ ਜੀ ਦਾ ਕਾਤਲ ਨਹੀਂ, ਇਹ ਸਤਾਰਾਂ ਲੋਕਾਂ ਦਾ ਹੋਰਾਂ ਦਾ ਕਾਤਲ ਨਾਲ, ਡਾਕਟਰਾਂ ਦਾ, ਪੁਲਿਸ ਮੁਲਾਜ਼ਮਾਂ ਦਾ, ਐਮਐਲਏਆਂ ਦਾ, ਐਮਐਲਏ ਦਾ। ਇਸ ਕਰਕੇ ਇਹਨੂੰ ਜੇ ਫਾਂਸੀ ਹੋ ਵੀ ਜਾਊਗੀ, ਧਰਤੀ ਤੇ ਬੋਝ ਘਟੂਗਾ ਤਾਂ ਦੂਜਿਆਂ ਨੂੰ ਅਕਲ ਵੀ ਆਊਗੀ, ਤਾਂ ਕਿ ਇਹ ਗੰਦੇ ਆਂਡੇ ਦੇ ਮਗਰ ਨਾ ਲੱਗੋ। ਮੈਂ ਐਸਜੀਪੀਸੀ ਨੂੰ ਕਹਿਣਾ ਵਾ, ਐਸਜੀਪੀਸੀ ਦਾ ਕੋਈ ਸਿਧਾਂਤ ਨਹੀਂ ਹੈ, ਸਿਰਫ ਅੱਤਵਾਦੀਆਂ ਦੇ ਜਾਂ ਬਰਸੀ ਮਨਾਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਜਾਂ ਇਹਨੂੰ ਜਿੰਦਾ ਸ਼ਹੀਦ ਦਾ ਜਿਹੜਾ ਖਿਤਾਬ ਦਿੱਤਾ ਉਹ ਵਾਪਸ ਲਓ ਇਹਦਾ। ਇਹ ਜਿੰਦੇ ਸ਼ਹੀਦ ਤਾਂ ਉਹਦੇ ਕਰਾਉਣਾ ਕੀ ਆ? ਮੈਂ ਕੋਰਟ 'ਚ ਖੜ ਕੇ ਗੱਲਾਂ ਕਰਦਾ ਸੀ, ਖਾਲਿਸਤਾਨ ਫਲਾਣਾ ਢਿਮਕਾਣਾ ਦੀਆਂ ਗੱਲਾਂ ਕਰਦਾ ਸੀ, ਮੈਂ ਅਪੀਲ ਨਹੀਂ ਕਰੂੰਗਾ, ਮੈਂ ਝੁਕੂੰਗਾ ਨਹੀਂ। ਹੁਣ ਕਿਉਂ ਝੁਕ ਗਿਆ ਜੀ, ਇਹਨੂੰ ਪੁੱਛਿਆ ਜਾਵੇ। ਇਸ ਕਰਕੇ ਇਹਨਾਂ ਦਾ ਫਾਂਸੀ ਹੋਣ ਦੇ, ਜੇ ਹੁੰਦੀ ਤਾਂ ਹੋ ਜਾਣ ਦਿਓ।